ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Shonki Pb 30 channel ਦੇ ਨਾਲ। ਦੋਸਤੋ, ਅੱਜ ਦਿਨ ਮੰਗਲਵਾਰ ਆ ਤੇ ਹਰ ਮੰਗਲਵਾਰ ਦੀ ਮੰਗਲਵਾਰ ਪਿੰਡ ਹਰੀਕੇ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਦੋਸਤੋ, ਬੱਕਰਾ ਮੰਡੀ ਲੱਗਦੀ ਆ। ਲੱਗ ਚੁੱਕੀ ਆ ਦੋਸਤੋ, ਸਵੇਰ ਸਵੇਰ ਦਾ ਟਾਈਮ ਆ। ਜਿਵੇਂ ਕੋਈ ਸੌਦਾ ਹੋਇਆ ਤੁਹਾਨੂੰ ਲਾਈਵ ਦਿਖਾਵਾਂਗੇ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਕਿਸੇ ਵੀ ਪਸ਼ੂ ਦੀ ਜਿਹੜੀ ਉਹ ਤੱਕ ਲਾ ਸਕੋ, ਖਰੀਦਦਾਰੀ ਕਰ ਸਕੋ। ਸੋ ਦੋਸਤੋ, ਜਿਵੇਂ ਵੀ ਕੋਈ ਸੌਦਾ ਹੋਇਆ ਤੁਹਾਨੂੰ ਲਾਈਵ ਦਿਖਾਵਾਂਗੇ। ਤੇ ਆਓ ਦੇਖਦੇ ਹਾਂ ਦੋਸਤੋ ਪਹਿਲਾ ਸੌਦਾ।
ਯਾਰ ਕਿੰਨੀ ਭੂਮੀ ਹੋਊਗੀ ਵੇਖ ਲੈ, ਦੱਸ ਦੇ।
ਉਹ 8-9 ਕਿਲੋ, 10 ਕਿਲੋ ਹੋਊਗੀ।
ਬਸ।
ਆਈ ਨਹੀਂ ਮਸਾਂ ਹੋ ਗਈ।
ਬਾਕੀ ਪਾਠਾ ਇਹ ਹਿਸਾਬ ਲਾ ਲਾ ਤੂੰ।
ਲਾ ਦੇ 10 ਕਿਲੋ ਦੇ ਪੈਸੇ 5000 ਦਾ ਬਈ।
ਆਪਾਂ ਤਾਂ ਯਾਰ ਬੋਲੇ ਨਹੀਂ, ਆਪਾਂ ਤਾਂ ਪੁੱਛ ਰਹੇ ਬੰਦੇ ਨੂੰ ਪੁੱਛ ਰਹੇ, ਜਿੰਨੀ ਹੈਗੀ ਤੇ ਆਪਾਂ ਓਨੇ ਪੈਸੇ ਦੇ ਦੇਣੇ ਗਿਣ ਕੇ। ਹੈਂ?
ਨਹੀਂ ਜੇ ਟੰਗ ਲਈਏ ਨਾ ਉਦੋਂ ਪਤਾ ਲੱਗਦਾ ਯਾਰ। ਨਹੀਂ ਇੰਨੀ ਇਹ ਜਿੰਨੀ ਤੱਕ ਇੰਨੀ ਤੱਕ ਆ ਇਹ ਤੂੰ ਆਖੇ ਨਾ ਵੀ ਜੇ ਤੂੰ ਆਖੇ ਨਾ ਤਾਂ ਕੱਲੀ ਮਰੋੜ ਹੀ ਰਹਿ ਜਾਂਦੀ,
ਯਾਰ ਭੂਮੇ ਨਾਲ ਤਾਂ ਨੀ ਕੋਈ ਬੰਦਾ ਉਹ ਜਿਹੜਾ ਭੂਮੇ ਨੇ ਕਹਿੰਦਾ ਜਾਂ ਪਾਈਆ ਉਧਰ ਜਾਂ ਪਾਈਆ ਉਧਰ ਹੋਊਗਾ। ਹਾਂ,
ਨਹੀਂ, ਇਹਦੇ ਤਾਂ ਉਹੀ ਮੇਰੇ ਪੱਟ ਤਕੜੀ ਸੀ ਨਾ।
ਮੁੜ ਕੇ ਢਿੱਡ ਤਾਂ ਖਾਲੀ ਹੋ ਜਾਂਦਾ।
ਦੇ ਕੁਲਦੀਪ ਯਾਰ, ਆਉਂਦਾ ਤਾਂ ਕੁਛ ਰੋਟੀ ਕਮਾ।
ਨਹੀਂ, ਇਹ ਤਾਂ ਘਰੇ ਹੀ ਸੀ ਪਾਠੇ।
ਹੂੰ ਹੂੰ ਬਾ ਫਿਰ ਚੰਗੇ ਫੜ ਲਾ ਰੁਪਈਏ।
ਚੰਗੇ ਰੁਪਏ ਫਿਰ ਫੜ ਲਾ।
ਘਰ ਦੀ ਮੁਰਗੀ ਦਾਲ ਬਰੋਬਰ ਹੁੰਦੀ।
ਆਉਂਦੇ
ਆਪਾਂ
ਫੜ ਲਾ ਫੜ ਲਾ ਫੜ ਲਾ।
ਆਉਂਦੀ ਵਿਕਦੀ ਆ,
ਬੋਲੇ ਨਹੀਂ ਯਾਰ, ਉਹਨੇ ਕਹਿਤਾ ਦੱਸ ਦੇ ਯਾਰ।
5000।
ਆਉਂਦੀ ਵਿਕਦੀ ਆ।
ਉਹ ਬਾਈ ਮੈਂ ਗੱਲ ਨਹੀਂ ਸਿੱਟੀ ਇੰਨੇ ਬੰਦਿਆਂ ਦੀ, ਮੈਂ ਕਿਹਾ ਚੱਲ ਬੁਣੀ ਕਰਦੇ ਆ।
ਲਾਇਆ ਯਾਰ, ਦੇ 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 ਯਾਰ।
ਆਪੂ ਬੇ ਤੂੰ ਕਿੰਨਾ ਆਖਿਆ? 8-9 ਕਿਲੋ, ਇਹਨਾਂ 10 ਕਿਲੋ ਦੇ ਪੈਸੇ ਦੇ ਦੇ, ਆਪਾਂ ਗਾਂ ਚੱਕ
ਆ ਲੈ ਲਿਖਾਈ
ਨਹੀਂ, ਦਸ ਤਾਂ ਹੈਗੀ ਆ ਫਿਰ।
ਤੇ ਆਪਾਂ ਫਿਰ ਯਾਰ ਦੇ ਤੇ 10 ਕਿਲੋ ਦੇ ਪੈਸੇ।
ਆ, ਲਿਖਾਈ ਕਰਾ ਦੀ ਤੂੰ ਹੁਣ ਬਸ ਕੱਲੀ ਹੋ ਗਈ।
ਫੜ ਲੈ ਯਾਰ, ਫੜ ਲਾ ਕੁਲਦੀਪ, ਕਰ
ਆ ਲਿਖ ਦੋ ਜੀ ਖਾਲਸਾ ਜੀ।
ਬਸ ਲਿਖਾਈ ਬਾਅਦ ਖਾਲਾ 5500 ਦਾ ਐਵੇਂ
ਬਣੀ ਯਾਰ, ਕੁਛ ਨਹੀਂ ਹੁੰਦਾ। ਆ ਚੱਕ ਬਈ,
ਇਹ ਪੈਸੇ ਬਾਅਦ
ਭੈਣ ਚੋਦਾ, ਹੋਰ ਕੀ ਆ ਰੜ ਰੜ ਲਾਈ ਆ।
ਸਹੀ ਆ ਯਾਰ। ਲਾ ਬਈ ਮੇਰਾ ਵੀਰ ਬਾਈ ਕੁਲਦੀਪ ਆਇਆ ਸੀ ਕੋਟ ਭਾਈ ਤੋਂ। ਤੇ ਕਿੰਨੇ ਮਿੰਟ ਹੋ ਗਏ ਬਾਈ ਆਏ ਨੂੰ?
ਭਰਾਵਾ ਪਵਨ ਦੀ ਮੰਡੀ ਤੇ ਵੀ ਬਹੁਤ ਬੰਬ ਕੱਢੀ ਹੈ ਓਏ।
3 ਮਿੰਟ ਹੀ ਹੋਏ ਨੇ।
ਕਾ ਪਿਛਲੀ ਵਾਰ ਪਵਨ ਦੀ ਮੰਡੀ ਤੇ ਵੀ ਬਹੁਤ ਬੰਬ 10 ਸੌਦੇ ਕਰਾਏ, ਕਿਸੇ ਤੇ ਇੱਕ ਰੁਪਈਆ ਨਹੀਂ ਲਿਆ ਦਸਾਂ ਤੋਂ।
ਮਿੰਟ ਵੀ ਨਹੀਂ ਹੋਇਆ ਬਾਈ ਨੂੰ ਤੇ ਸੌਦਾ ਹੋ ਗਿਆ। ਤੇ ਆ ਬਾਈ ਜੀ ਪਾਠਾ ਪੂਰੇ 5000 ਦੀ ਹੋ ਗਈ, ਲਿਖਾਈ ਬਾਈ ਬੋਗੇ ਨੇ ਕਰਾਉਣੀ।
ਮੈਨੂੰ ਐ ਤਾਂ ਸਿਰੇ ਚੜਦਾ
ਬੋਗਿਆ ਕਰਾ ਲਓ ਲਿਖਾਈ ਬਾਈ ਜੀ, ਹੋ ਗਿਆ ਸੌਦਾ।
ਬਾਬਾ
ਲਓ ਵੀ ਮਿੱਤਰੋ, ਹਰ ਮੰਗਲਵਾਰ ਮੰਡੀ ਲੱਗਦੀ ਆ ਤੇ ਬਹੁਤ ਚੰਗੇ ਜਾਨਵਰ ਆਉਂਦੇ ਆ, ਤੁਸੀਂ ਵੀ ਪਹੁੰਚਿਆ ਕਰੋ। ਹੋ ਜਾ ਪਰੇ ਲਓ ਜੀ, ਉੱਤ ਮੂਰੇ ਮੂਰੇ ਤੁਰੇ ਜਾਣਾ।
ਇਹ ਮੈਂ ਕੀ ਕਰਨਾ ਭਰਾਵਾ। ਲਓ ਜੀ ਲਓ।
ਆ ਜਾਨਵਰ ਦੋਸਤੋ, ਸਵੇਰ ਸਵੇਰ ਦਾ ਟਾਈਮ ਆ, ਪਹਿਲਾ ਸੌਦਾ ਹੋਇਆ, ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਵਾਂਗੇ। ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ, ਤੇ ਵਿਖਾਉਣੇ ਆ ਤੁਹਾਨੂੰ ਅਗਲਾ ਸੌਦਾ।
ਮਾਲ ਦੀ ਘਰ ਦੀ ਕੁਲਦੀਪ
ਆ ਪੱਟ
ਉਹ ਮੇਵਲੇ ਲੈ
ਦੱਸੀ ਕਿਹੜਾ ਸੌਦਾ ਬਾਈ?
ਆ ਜਾ ਆ ਜਾ ਆ ਜਾ ਆ ਜਾ।
ਲਓ ਵੀ ਇੱਕ ਸੌਦਾ ਹੋਇਆ, ਤੁਹਾਨੂੰ ਦਿਖਾਉਣੇ ਆ ਦੋਸਤੋ harikekalan bakramandi ਤੇ।
ਦੇ ਦੇ ਇਹਨੂੰ ਯਾਰ, ਸਹੀ ਗੱਲ।
ਮੈਨੂੰ ਦੋਵੇਂ
ਲਓ ਵੀ ਮਿੱਤਰੋ, ਆ ਕਿਹੜੇ ਕਿਹੜੇ ਜਾਨਵਰ ਹੋਏ ਸੌਦੇ?
ਆ ਦੋ ਹੋਏ ਜੀ।
ਤੂੰ ਵੇਚੇ ਆ ਬਾਈ?
ਮੈਂ ਵੇਚੇ ਜੀ।
ਕਿਹੜਾ ਪਿੰਡ ਆ ਬਾਈ?
ਸੁਹਾਗ ਪਿੰਡ ਬਾਈ ਜੀ।
ਤੇ ਕੀ ਮੰਗਿਆ ਸੀ ਤੇ ਕਿੰਨੇ ਦੇ ਦੇ ਦੇ?
8000 ਰੁਪਇਆ ਮੰਗਿਆ ਸੀ ਬਾਈ ਇਹਨਾਂ ਤੋਂ।
ਦੋਵਾਂ ਦਾ?
ਹਾਂ ਜੀ। ਪੰਜ।
ਪੱਠਾਂ ਦੋਵੇਂ?
ਹਾਂ ਜੀ, ਪੱਠਾਂ ਦੋਨੇ ਜੀ।
ਤੇ ਕਿੰਨੇ ਦੀਆਂ ਵਿਕੀਆਂ?
ਇਹ 5000 ਦੀਆਂ ਵੇਚੀਆਂ ਜੀ।
ਚਲੋ ਬਹੁਤ ਵਧੀਆ ਹੋ ਗਿਆ ਸੌਦਾ। ਪੈਸੇ ਆ ਗਏ ਬਾਈ?
ਆ ਗਏ ਜੀ ਪੈਸੇ।
ਠੀਕ ਆ ਬਾਈ। ਲਿਖਾਈ
ਲਿਖਾਈ ਆ ਡਿਊਟੀ ਆਪੇ ਜੀ।
ਆਪੋ ਆਪਣੀ ਆ?
ਹਾਂ, ਹੋ ਗਿਆ।
ਠੀਕ ਆ। ਕੌਰਿਆ ਤੂੰ ਕਰਾਇਆ ਬਾਈ?
ਬਈ ਸੌਦਾ ਤਾਂ ਮੈਂ ਕਰਾਇਆ, ਪਰ ਦਲਾਲੀ ਨਹੀਂ ਮੈਨੂੰ ਦੋਵੇਂ
ਨਹੀਂ ਬਾਈ, ਦੇਣਗੇ ਦਲਾਲੀ ਤਾਂ ਦੇਣੀ ਪਊਗੀ। ਸਹੀ ਆ, ਦਿਓ ਬਈ।
ਮੈਂ ਕਰਾਇਆ, ਵੀਡੀਓ ਤੋਂ ਤੁਹਾਡੀ ਬੇਇੱਜ਼ਤੀ ਹੋ ਗਈ।
ਇਹ ਵਧੀਆ ਬੁੱਕੀ ਜਾਊਗਾ, ਐਵੇਂ ਭਕਾਈ ਕਰੀ ਜਾਊਗਾ ਇਹ।
ਲੈ ਪ੍ਰਧਾਨ, ਸਹੀ ਆ, ਪਾ ਦੇ।
ਦੇ ਦੇ, ਵਜਨ ਚ ਹੀ ਜਾਣਾ ਪੁੱਤ ਇਹ।
ਸਹੀ ਆ, ਗਲਤ ਨਹੀਂ ਤੈਨੂੰ, ਸਹੀ ਆ, ਦੇ ਦੇ। ਸਹੀ ਫਿਰ।
ਜਾਂ ਲਿਖਾਈ ਆਪੇ ਕਰਾ ਲੈਣਗੇ, 5.5 ਤਰਦਾ ਰੱਖ।
ਜਾ ਲਿਖਾਈ ਅਸੀਂ ਕਰਾ ਦਾਂਗੇ, ਜਾ ਰੱਖ ਲੈ ਸਾਡੇ ਪੰਜ।
ਓਏ ਨਾ, ਉਹ ਤੈਨੂੰ ਮੈਂ ਬੱਕਰਾ ਲੈ ਕੇ ਦਊਂ ਵਧੀਆ ਇੰਨੇ ਦਾ ਨਜ਼ਾਰੇਦਾਰ।
ਸਹੀ ਆ, ਪਾ ਲਾ। ਨਹੀਂ ਥੋੜੇ ਮੈਂ ਕਿਹਾ।
ਬਰੀਡ ਦੇ ਤੇ ਕੋਲ ਦੀ ਲੰਘਣ ਦਿੰਦਾ ਅਗਲਾ ਬੱਕਰੀ ਨੂੰ।
ਰਹਿਣ ਦੋ ਬਾਈ ਨੂੰ ਵੀ ਜ਼ਿਆਦੇ ਲੱਗ।
ਹਾਂ, ਇਹ ਗੱਲ ਮੰਨੀ ਤੇ ਪਰ ਹਿਸਾਬ ਕਿਤਾਬ ਨਾਲ ਵੇਚ ਲਾ, ਬੱਕਰਾ ਤੇਰਾ ਵਿਕਦਾ। ਕੀ ਮੰਗਿਆ ਬਾਪੂ?
ਗਰਮੀ 5.5।
5.5 ਲੈ ਵੀ, 5.5 ਮੰਗਿਆ। ਪਾਠਾ ਕੇ ਬੱਕਰਾ? ਫੇਰ ਤਾਂ ਯਾਰ ਪੈਸੇ ਬਹੁਤ ਜਾਇਜ਼ ਮੰਗਿਆ। ਕੀ ਲਾਇਆ ਬਾਈ ਨੇ?
ਕੁਛ ਨਹੀਂ ਲਾਇਆ, ਵੇਖੀ ਜਾਂਦਾ।
ਲਾ ਬਈ,
4000 ਰੁਪਏ। ਸਹੀ ਆ, ਕਰਕੇ ਵੇਖ ਲੈ, ਸਹੀ ਆ।
ਬੋਲ ਵੀ ਬਿੱਲੂ। ਸਹੀ ਲਾਏ ਪੈਸੇ, ਉਹਨੇ ਵੀ ਨਹੀਂ ਕੱਚੇ ਲਾਏ
ਆਪਾਂ ਘੱਟ ਗਲਤ ਨਹੀਂ ਲਾਏ, ਜਾਇਜ਼ ਆ, ਅੱਗੇ ਵੇਖ ਲਾ।
ਪੈਸੇ, ਕੱਚੇ ਉਹਨੇ ਵੀ ਨਹੀਂ ਲਾਏ। ਕੱਢ ਸਾਈ ਕੱਢ ਬਾਈ ਯਾਰ। ਗੋਪੀ ਓਏ, ਓ ਸੌਦਾ ਕਰਾ ਰਿਆ। ਕੀ ਆ ਨਾ?
ਲਿਖਾਈ ਕਰਾ।
ਚੱਲ ਕਰਾ ਦੂਗਾ, ਪਾ ਗਿਣ ਪੈਸੇ।
ਕਿਉਂ ਹੁਣ ਕਰਦਾ?
200 ਰੁਪਿਆ ਹੀ ਆ।
ਆਪਾਂ ਗਲਤ ਆਖਿਆ ਹੀ ਨਹੀਂਗਾ।
ਮੇਰੀ ਗੱਲ ਸੁਣ,
ਕਾ
ਆਪਾਂ ਘੱਟ ਕਹਿਣ ਨੂੰ ਮੈਂ 35 ਕਹਿੰਦਾ, ਫਾਇਦਾ ਕੀ ਉਹ ਚ?
5 ਮੰਗਿਆ ਬਾਈ ਨੇ, 4 ਕਹਿਤਾ। ਇਹ ਆਂਦਾ ਲਿਖਾਈ ਕਰਾ ਦੀ, ਮੈਂ ਕਿਹਾ ਹੋ ਜੂਗੀ।
ਜਾ ਕਰਾ ਦੂਗਾ ਲਿਖਾਈ ਯਾਰ, ਜਾ
ਆ
ਯਾਰ ਆਪਾਂ ਇੱਕ ਮਿੰਟ ਯਾਰ, ਘੱਟ ਲਾਏ ਆ ਆਪਾਂ, ਅੱਗੇ ਘੱਟ ਲਾਏ।
ਗਣਾ ਦੇ ਫਿਰ, ਗਣਾ ਦੇ 100 ਦਾ ਪੈਸੇ ਗਣਾ।
ਬਾਈ 100 ਤਾਂ ਤੈਨੂੰ ਪੈਣਾ ਸੀ ਨਾ, 100 ਤੈਨੂੰ ਪੈਣਾ ਸੀ ਲਿਖਾਈ ਦਾ, ਤੇ 100 ਤੈਨੂੰ ਆ ਪੈ ਗਿਆ। 100 ਦਾ ਹੀ ਫਰਕ ਪਾਇਆ, ਕੋਈ ਬਾਹਲਾ ਨਹੀਂ।
ਪਰ 100 100 ਕਰ ਲਈ,
ਉਹ ਚੱਲ ਕੋਈ ਨਹੀਂ ਫਿਰ,
ਚੱਲ
100 100 ਕਰ ਲਈ, ਫਿਰ ਕੀ ਹੁੰਦਾ ਯਾਰ?
100 ਪੈ ਗਿਆ, ਕੁਛ ਨਹੀਂ ਹੁੰਦਾ ਯਾਰ।
ਐ ਨਹੀਂ ਯਾਰ, ਐ ਨਾ ਕਰ, 100 100 ਕਰ ਲੈ ਫਿਰ।
ਗਿਣ ਪੈਸੇ ਯਾਰ, ਬੁੜਾ ਬੰਦਾ, ਪੈਸੇ ਨਹੀਂ ਬਾਹਲੇ ਲਾਏ ਤੈਨੂੰ ਇਹਨੇ।
4000 ਦਾ ਅਸੀਂ ਦਿੱਤਾ ਹੋਇਆ
ਯਾਰ ਚੱਲ ਆਪਾਂ ਇਹ ਨਹੀਂ ਆਂਦੇ ਯਾਰ, ਆਪਾਂ
ਇਹ ਸਾਵੇਂ
ਮਹੀਨਾ ਨੂੰ ਪੱਠੇ ਪਾਉਂਦੇ।
ਕਿਹੜਾ ਗਲਤ ਲਾਇਆ ਰੇਟ ਜ਼ਿਆਦਾ।
ਜੱਟੇ ਦੇਈ ਜਾਂਦਾ ਯਾਰ।
ਤੂੰ ਗਲਤ ਤੇ ਲਾਇਆ 100
ਲਓ ਵੀ ਆਹ ਬੱਕਰੇ ਦਾ ਸੌਦਾ ਹੋ ਗਿਆ 4000 ਦਾ।
ਪੂਰੇ ਦਾ ਹੀ ਲਿਆ ਸੀ, ਚਾਰ ਦਾ ਹੀ ਲਿਆ ਸੀ।
ਕਿਹੜਾ ਪਿੰਡ ਆ ਬਾਈ ਦਾ?
ਸੂਰਪੁਰੀ ਬਾਈ।
ਠੀਕ ਆ ਬਾਈ, ਬਹੁਤ ਵਧੀਆ ਤੈਨੂੰ ਮਿਲ ਗਿਆ। ਕਰਾਓ ਲਿਖਾਈ ਬਾਈ। 2।
ਹੁਣ 100 100 ਕਰ ਲਾ ਉਹ ਚੋਂ।
ਉਹ ਚੱਲ ਕੋਈ 100 ਨਾਲ ਕੀ
ਚੱਲ ਬੁੜਾ ਬੰਦਾ ਯਾਰ, ਸਾਡੇ ਆਖੇ ਲੱਗ ਜਾ ਸਿਆਣਾ ਤੂੰ।
ਕਿਆ।
ਹੋਰ ਯਾਰ 100 ਨਾਲ ਕੋਈ ਫਰਕ ਨਹੀਂ ਪੈਂਦਾ।
ਮੈਂ ਕਹਿਣ ਨੂੰ ਮੈਂ 3500 ਵੀ ਕਹਿ ਹੀ ਦਿੰਦਾ, ਫਾਇਦਾ ਕੀ ਫਿਰ ਤੁਸੀਂ ਉਹ ਯਾਰ।
ਨਹੀਂ, ਮੈਂ ਤੈਨੂੰ ਸਲਾਹ, ਮੈਂ ਕਿਹਾ ਪੈਸੇ ਪੂਰੇ ਲਾਏ ਆ ਤੂੰ, ਸਹੀ ਲਾਇਆ ਪੈਸੇ ਤੂੰ।
ਸੀਗਾ ਵਿਕਣਾ ਹੀ ਨਹੀਂ
ਸਹੀ ਲਾਇਆ ਬਈ।
ਬਾਕੀ ਬਾਈ ਬੱਕਰਾ ਕਹਿਰਾ ਬੱਚਾ ਤੇ ਚੱਲ ਤੇਰਾ ਟਾਈਮ ਪਾਸ ਕਰ ਜੂਗਾ। ਚੱਲ ਦਿਓ ਪੈਸੇ ਦੇ ਦੇ, ਚੱਲ ਲਿਖਾਈ ਕਰਾਓ।
ਚਾ ਬਾਈ ਦੀ ਲਿਖਾਈ ਕਰਾਓ ਲਿਖਾਈ।
ਲਓ ਵੀ ਬਹੁਤ ਵਧੀਆ ਸੌਦਾ ਹੋ ਗਿਆ। ਹਾਂ, harikekalan bakramandi ਤੇ ਬਿੱਲੂ ਕੋਲੇ ਸੀ, ਗਾਨੀਆਂ ਵਾਲੇ ਕੋਲੇ। ਲੈ ਵੀ ਬਰੀ ਹੋ ਗਿਆ, ਕਹਿ ਬੜੇ ਬਚੇ ਹੁਣ। ਇਹ ਡਾਇਲੌਗ ਅਸੀਂ ਮਾਰਦੇ ਹੀ ਹੁੰਨੇ ਆ ਇਹਦੇ ਤੇ।
ਡਾਇਲੌਗ ਸਾਡਾ ਪੱਕਾ ਹੀ ਹੈ।
ਇਹਦੇ ਤੇ ਪੱਕਾ ਡਾਇਲੌਗ ਮਾਰਦੇ ਆ ਇਹ ਅਸੀਂ।
ਜਾਓ ਪਾਏ ਗਏ।
ਲੈ ਵੀ ਕੱਟ ਦਿਓ ਪਰਚੀ, ਕੱਟੋ। ਕੀ ਨਾਂ ਕੀ ਆ ਬਾਈ ਆਪਣਾ? ਖੁਸ਼ਦੀਪ। ਸੂਰਕੁਰੀ ਤੋਂ ਬਾਈ ਆਇਆ ਸੀਗਾ ਤੇ ਬਾਈ ਨੇ ਬੱਕਰਾ ਲੈ ਲਿਆ ਬਿੱਲੂ ਤੋਂ 4000 ਦਾ।
ਸਲਾਈਆਂ ਮਾਰੋ ਹੁਣ ਤਾਂ।
ਲਓ ਯਾਰ, ਜੋੜਾ ਪੱਠਾਂ ਦਾ ਬਾਈ ਗੋਪੀ ਲਿਆ ਬਰਗਾੜੀ ਵਾਲਾ। ਇੱਕ ਤਾਂ ਆ ਹੈ
ਕੋਣ ਕੋਣ ਇੱਕ ਲੈ ਲੈ।
ਕਾਲੀ ਛਿੰਬੀ, ਇੱਕ ਆ ਹੈ।
ਇੱਕ ਹੀ ਲੈਣੀ ਹੈ, ਇਹ ਕਹਿੰਦਾ ਬਾਈ, ਕਹਿੰਦਾ ਚੱਲ।
ਕਿਹੜਾ ਪਿੰਡ ਆ ਬਾਈ?
ਹਰੀਕੇ ਆਹੀ ਆ।
ਆਹੀ ਪਿੰਡ ਆ। ਕੀ ਮੰਗਿਆ ਬਾਈ ਤੂੰ?
ਇੱਕ ਦਾ 6500 ਰੁਪਏ।
ਇਹਦਾ 6500 ਰੁਪਏ ਮੰਗਿਆ। ਠੀਕ ਆ ਬਾਈ। ਬੋਲ ਬਾਈ।
10 ਕਰੋ।
ਬਾਈ ਬੰਦ ਕਰੀ ਯਾਰ ਡੈਕ ਆਹ।
ਬੰਦ ਕਰੀ, ਬੰਦ ਕਰੀ।
ਕੱਲ ਦੱਸ ਦੱਸ।
ਹਾਂ ਬਈ।
ਜਾਇਜ਼ ਇਹੋ ਤੈਨੂੰ ਵੀ ਪਤਾ ਵੀ
3500 ਆਂਦੇ ਆ। ਪੱਠ ਨਹੀਂ ਤੇਰੀ ਮਾੜੀ ਆਂਦੇ, ਪਰ ਰੇਟ ਤੂੰ ਵੀ ਮਾੜਾ ਮੋਟਾ ਮੰਗਿਆ ਤਾਂ ਮੂੰਹ ਤੋਂ ਮੰਗਿਆ ਨਹੀਂ ਮਿਲਣਾ।
ਨਹੀਂ ਲੈਂਦੇ ਮੂੰਹ ਮੰਗਿਆ।
ਬੋਲ ਫਿਰ।
ਇਹਦੇ ਮੰਗਣ ਵਾਲੇ ਨੇ ਮੰਗਣੇ, ਲਾਉਣ ਵਾਲੇ ਨੇ ਲਾਉਣੇ ਕਿਹੜਾ ਯਾਰ।
ਹਾਂ।
ਹਾਂ, ਉਹਦਾ ਗੱਲ ਗੱਲ
ਜਾਂ ਕੱਢੋ ਸਹੀ ਯਾਰ, ਪੁੱਗ ਗਿਆ ਤਾਂ ਠੀਕ ਆ।
ਸਾਈ ਕੱਢ ਬਾਈ, ਜੇ ਪੁੱਗਿਆ ਤਾਂ ਤੈਨੂੰ ਦਵਾਵਾਂਗੇ ਜ਼ਰੂਰ।
ਗੁੱਲਰ ਬਾਟਾ ਵਜੋ ਜੀ ਵੀ ਵੇਖ ਲੈ ਤੂੰ।
ਨਹੀਂ, ਇਹਦਾ ਵਜਨ ਚ ਚਲੋ ਠੀਕ ਆ।
ਰੱਖਣੀ ਘਰੇ ਨਾਲੇ।
ਚੱਲ ਯਾਰ, ਇਹਦੀ ਜਾਨ ਬਚ ਜੂਗੀ ਬਾਈ।
ਨਹੀਂ ਘਰੇ ਰੱਖਣੀ ਮੁੰਡੇ ਨੇ ਬਣਾਈ ਬੈਠਾ ਸੀ ਗਾਹਕ।
ਲੈ ਜਾ, ਕੋਈ ਗੱਲ ਨਹੀਂ ਯਾਰ।
ਖੜਨਾ ਪਊ ਭਰਾ ਇਹਨੂੰ ਵੀ ਤੇ ਤੈਨੂੰ ਵੀ ਨਾ, ਇਹਦਾ ਵੀ 7 ਬਾਲਾ 35 ਤੁਹਾਡਾ ਵੀ ਥੋੜਾ।
ਨਹੀਂ, 7 ਨਹੀਂ ਮੰਗਿਆ, 65 ਮੰਗਿਆ।
65 ਮੰਗ।
ਇਹਨੇ ਤਾਂ 65 ਮੰਗਿਆ ਸੀ ਬਾਈ ਨੇ ਤਾਂ।
ਆਹੋ 6500 ਰੁਪਏ ਇਹਦਾ ਵੀ ਜ਼ਿਆਦੇ ਹੈ ਨਾ ਵੀ।
4000 ਦੀ ਗੋਪੀ ਪੱਠ ਦੇ ਦੇਣੀ ਦਾ।
ਇੱਥੇ ਹੀ ਮੈਂ ਕਹਿਣ ਲੱਗਿਆ
ਲੈਣੀ ਆ 6 ਦੀ ਲੈ,
ਫੜਾ ਦੇ ਹੁਣ ਫਿਰ, ਫੜਾ, ਬਸ ਗੱਲ ਨਿਬੜੀ।
ਸਾਈ ਫੜਾ।
6 ਦੀ ਲੈ ਜਾ।
6 ਦੀ ਮਹਿੰਗੀ ਹੈ ਯਾਰ।
ਉਹ ਆਪ ਹੀ ਕਹਦਾ ਜਿੰਨੇ ਕਹਦਾ ਬਸ।
ਨਹੀਂ, ਆਪਾਂ ਹਜੇ ਆਖਾਂਗੇ ਹੋਰ ਵੀ, ਪਰ ਗੱਲ ਇਹ ਆ ਵੀ ਜਿਹੜੀ ਜਿੰਨੇ ਦੀ ਆਪਾਂ ਉਹਨੇ ਪੈਸੇ ਲਾਵਾਂਗੇ, ਵੱਧ ਨਹੀਂ ਲਾਉਂਦੇ ਰੁਪਈਆ ਵੀ ਮੈਂ।
ਨਹੀਂ ਚੀਜ਼
ਕਿਹੜੀ ਹੈ ਪੱਠ?
ਆਹ ਪੱਠ
ਆਹ ਪੱਠ
ਉਰੇ ਮੜਾ
ਸਹੀ ਹੈ ਪੈਸੇ ਤਾਂ।
ਰਹਿ ਕਰਨ ਦੇ। ਹਾਂ, ਕਰੋ ਕਰੋ।
ਕਰ ਲੈ, ਕਰ ਲੈ ਰਹਿ ਕਰ ਲੈ।
ਲਓ ਵੀ ਆਹ ਪੱਠ ਗੋਪੀ ਲਿਆ ਤੇ 6500 ਮੰਗਿਆ ਸੀਗਾ।
ਦੋਵਾਂ ਇਹ ਜੋੜੇ ਤਾਂ ਮੰਗੇ ਸੀ।
ਕੱਲੀ ਰੱਖ ਲਈ ਉਹ ਜੋੜੇ।
ਲਓ ਵੀ ਮਿੱਤਰੋ, ਮੰਗਲਵਾਰ ਦੀ ਮੰਡੀ ਤੇ ਚੰਗਾ ਰਸ਼ ਅੱਜ,
210 ਦਾ ਬਈ।
ਚੰਗੇ ਸੌਦੇ ਹੋਈ ਜਾਂਦੇ ਆ ਤੇ ਫਰਕ ਬਸ ਆ ਨਿਕਲਦਾ ਥੋੜਾ ਜਿਹਾ ਫਰਕ ਹੀ ਆ।
ਵੱਧ ਕਹਤੇ ਆ
ਲੈ ਮੋੜੀ ਨਾ ਹੁਣ ਬਾਈ ਗੋਪੀ।
ਲਿਖਾਈ ਕਰਾ ਦੇਣਗੇ 4000 ਤਰਫਾ ਉਹ ਮੰਨ ਕੇ ਚੱਲ ਵਿਚਾਰੇ।
ਇਹ ਲਿਖਾਈ ਪਿੱਛੇ ਥੋੜੀ ਯਾਰ।
ਉਹ ਲਿਖਾਈ ਆਨੇ ਕਰਾ ਲਾਂਗੇ।
5500 ਦੀ ਲੈ ਜਾ ਯਾਰ ਬਿੱਲੂ।
ਗੋਪੀ ਰਾਹ ਪਾ ਗੱਲ ਯਾਰ, ਪਸ਼ੂ ਵੇਚਣ ਵਾਲੀ ਪਾ ਨਾ
ਰਾਹ ਪਾ ਤਾਂ ਯਾਰ, ਹੋਰ ਦੱਸ ਤੂੰ ਮੈਂ ਕੀ ਆਪ
ਹੁਣ ਮੈਂ ਦੱਸਿਆ ਵਧੀਆ ਉੱਥੇ ਬਣ
ਬਾਈ ਯਾਰ। ਇੱਕ ਗੱਲ ਸੁਣ ਲਓ, ਮੇਰੀ
5.5 ਦੀ ਕਹਦਾ ਮੈਂ
ਜਦੇ ਵਧੀਆ।
ਗੱਲ ਸੁਣੋ, ਇਹਨੂੰ ਮੈਂ ਸਾਰਾ ਕੁਝ ਸਮਝਾਤਾ
1000 ਘਟਾ ਹਾਂ।
ਹਾਂ ਮੈਂ ਗਲਤ ਨਹੀਂ ਕਿਹਾ, ਚੱਲ ਉੱਥੇ ਬਣ ਜੇ ਸਹੀ ਆ, ਮੰਨ ਗਿਆ ਤਾਂ ਇਹ ਮੰਨ ਗਿਆ ਤਾਂ ਠੀਕ ਆ।
ਤੁਹਾਨੂੰ ਆ, ਬੋਲੀ ਨਹੀਂ ਤੁਸੀਂ ਜਾਣਦੇ, ਅਸੀਂ ਬੋਲੀ ਬੋਲ ਕੇ ਸਮਝ ਲੈਂਦੇ ਇੱਕ ਦੂਜੇ ਦੀ ਭਾਸ਼ਾ ਵੀ ਤੁਸੀਂ ਰੱਖਣੀ ਆ। ਮੈਂ ਇਹਨੂੰ ਆਖਿਆ ਇਹਦੀ ਜਾਨ ਬਾਜੂਗੀ, ਚੱਲ ਯਾਰ ਕੋਈ 150 ਘੱਟ ਬਚਾ ਜੀ, ਬਰਾਬਰ ਘਰ ਜਾਪਦਾ।
ਉਹੀ ਤਾਂ ਗੱਲ ਆ,
ਇਹਨੂੰ ਇਹ ਸਮਝਾਇਆ ਵੀ ਚੱਲ ਯਾਰ ਨਵੇਂ ਬੰਦੇ ਨਾਲ ਜੁੜਦੇ ਆ ਆਪਣੇ।
ਬਾਈ ਨਹੀਂ ਉੱਥੇ ਬਣ ਜੇ ਤਾਂ ਸਹੀ ਆ।
ਕੀ ਲਾਇਆ ਤੂੰ?
ਉਹ ਕਹਿੰਦੇ ਲਿਖਾਈ ਲਖੂਈ ਕਰਾ ਸਕਦੇ ਆ, ਮੈਂ ਦੱਸਤੀ, ਦੱਸਤੀ ਉਹਨੂੰ।
ਚੱਲ ਐਂ ਕਰ ਫਿਰ, ਇੱਕ ਮੇਰੀ ਸੁਣ, ਪੈਸੇ ਕੱਢ ਬਾਈ, ਨਵੇੜ ਦੇ ਗਿਣਦੇ ਤੇ 4500 ਦੀ ਲਿਖਾਈ ਤੂੰ ਕਰਾਉਣੀ ਆ।
ਨਹੀਂ, ਫੇਰ ਤਾਂ ਉਹੀ ਯਾਰ, ਫੇਰ ਤਾਂ ਮੈਨੂੰ 200 ਉਹੀ ਪੈ ਗਿਆ।
ਇੱਥੇ ਮੈਂ ਇਹਨੂੰ ਆਖਿਆ ਬਣ ਗਈ ਤਾਂ
ਚੱਲ ਕਿਸੇ ਪਾਸੇ ਤਾਂ ਆਵੇ ਨਾ।
ਹਾਂ।
ਚੱਲ ਪੈਸੇ ਕੱਢ ਯਾਰ, ਗਿਣੋ ਪਰੇ, ਨਵੇੜੋ ਕੰਮ। ਲਿਖਾਈ ਆਪੋ ਆਪਣੀ ਆ ਹੁਣ ਤੇ।
ਉਹੀ ਮੈਂ ਕਿਹਾ ਸੀ ਮੈਂ ਬਾਈ
ਚੱਲ 4500 ਦੀ ਕਰਤੀ।
ਯਾਰ ਪੂਰੇ 5 ਦੀ ਲੈ ਜਾ ਉਹਨੂੰ ਕਰਾ।
ਤੂੰ 4500 ਕੱਢ ਯਾਰ ਬਾਈ, ਮੈਂ ਤੈਨੂੰ ਪੱਠ ਤੋੜ ਕੇ ਤੇ ਫੜਾਉਣਾ।
ਹੋਰ ਦੱਸ, ਮੈਂ ਰਾਹ ਦਿੱਤਾ ਹੁਣ ਤੈਨੂੰ।
ਖੋਲ ਪੱਠ।
ਹੋਰ ਯਾਰ ਬਾਈ ਯਾਰ,
ਤੇ ਖੁੱਲੀ ਐ, ਬੰਨੀ ਐ।
ਚੱਲ ਕੋਈ ਨਹੀਂ, ਹਾਂ ਫੜਾ ਦਿਓ,
ਲਿਆ,
ਆ ਫੜਾ ਦੇ
ਬਾਕੀ
ਲਿਖਾਈ ਦੇ ਦਿਓ ਕਰਾਂ,
ਮੈਂ
ਫੇਰ ਦੇ ਦਿਓ ਜੇ ਕੋਈ ਨਹੀਂ।
ਲਿਖਾਈ ਦੇ ਦਿਓ ਕੋਈ।
ਲੈ ਬਈ ਗੋਪੀ, ਮੋੜੀ ਨਾ ਬਾਈ, ਸਮਝ ਲੈ ਮੈਨੂੰ ਦੇਤੀ ਤੂੰ ਯਾਰ। ਬੰਦੇ ਨਵੇਂ ਜੋੜਨੇ ਆ ਬੰਦੇ ਯਾਰ, ਆਪਾਂ ਨਵੇਂ ਜੋੜਨੇ ਆ।
ਫਿਰ ਮੈਂ ਤਾਂ ਆਖਿਆ ਨਹੀਂ, ਮੈਂ ਰੱਖਿਆ ਨਹੀਂ, ਮੈਂ ਤਾਂ 5 ਦੀ
ਗੱਲ
ਮੈਂ ਤਾਂ 5 ਦੀ ਆਖਦਾ, ਮੈਂ ਤਾਂ ਆਖਿਆ ਹੀ ਨਹੀਂਗਾ।
ਚੱਲ ਕੋਈ ਨਹੀਂ, ਆਪੋ ਆਪਣੀ ਲਿਖਾਈ 45 ਚ ਤੇ 5 ਚ ਕੋਈ ਫਰਕ ਨਹੀਂ।
ਨਹੀਂ ਨਹੀਂ, 5
ਆ 3000 ਹੀ ਫੜਾ ਦੇ ਬਸ।
ਚੱਕ ਗਿਣ, 1000 ਹਜ਼ਾਰ ਕਰਕੇ ਗਿਣਾ ਦੇ ਗੋਪੀ।
ਕਿੰਨੇ ਬੋਲਦੇ ਦਾ?
ਫੜ ਤੂੰ ਯਾਰ ਪੈਸੇ ਫੜ ਯਾਰ, ਜੇ ਲੋਕਾਂ ਦੇ ਸੌਦੇ ਧੱਕੇ ਮਾਰ ਮਾਰ ਕਰਾਉਣਾ, ਅਸੀਂ ਬਿਨਾਂ ਧੱਕੇ ਤੋਂ ਕਰੀ ਜਾਂਦੇ ਆ।
ਲਾ ਕੋਈ ਨੀ ਕਰਤਾ। ਬਸ ਕਿਵੇਂ ਭੀਮੇ ਨੇ ਕਹਿਤਾ ਉਹਨੇ।
45 ਦੀ ਕਰਤੀ।
ਨਹੀਂ, 45 ਦੀ ਨਹੀਂ ਹੋਣੀ।
ਉਹ ਦੇ ਦੇ ਯਾਰ ਬਾਈ ਯਾਰ,
5 ਦੀ ਕਹਦਾ, ਮੈਂ ਤਾਂ ਦੇਣ ਲੈਣ ਵਾਲਾ ਮੁੱਲ ਹੀ ਦੱਸਦਾ ਯਾਰ।
ਓ ਯਾਰ ਬਾਈ ਯਾਰ ਖੜ ਜਾ ਇੱਕ ਮਿੰਟ, ਮੈਨੂੰ ਪਤਾ ਕਿ ਲਿਖਾਈ ਆਪਦੀ ਆਪਦੀ ਕਰ ਲੋ ਯਾਰ, ਲਿਖਾਈ ਲਿਖਾਈ ਆਪਦੀ ਆਪਦੀ ਕਰ ਲਓ।
ਹਾਂ ਹਾਂ, ਲਿਖਾਈ ਤਾਂ ਆਪਦੀ ਆਪਦੀ ਰੱਖੇ।
ਕੋਈ ਨੀ
ਆਪਦੀ ਆਪਦੀ ਕਹਿ ਤੀ ਲਿਖਾਈ ਮੈਂ ਯਾਰ।
ਬੰਦੇ ਆ, ਚੱਲ ਯਾਰ ਤੂੰ ਲਿਆ ਯਾਰ, ਕੋਈ ਨੀ ਪੈਸੇ ਲਿਆ
ਉਹ ਤਾਂ ਪਹਿਲਾਂ ਹੀ ਉਹਨੇ ਕਹਿਤਾ, ਲੈ ਫੜ।
ਜਾ ਲਿਆ ਪੈਸੇ ਯਾਰ ਬਾਈ,
ਆਪਦੀ ਆਪਦੀ ਲਿਖਾਈ ਆ ਜਾ ਕੋਈ ਨੀ।
ਉਹ ਨਹੀਂ ਹੋਣੀ ਯਾਰ, ਉਹ ਨਹੀਂ ਵੀਰੇ, ਨਹੀਂ
ਉਹ ਪਾਲਾ ਜੇਬ 'ਚ ਯਾਰ ਤੂੰ।
ਓ
5 ਦੀ ਨਹੀਂ ਹੋਣੀ, ਜਮਾਂ ਸਹੀ ਆ।
ਓਏ ਪਾਲਾ ਯਾਰ, ਐਵੇਂ ਕਿਉਂ ਟੈਨਸ਼ਨ 'ਚ ਪਾਈ ਆ।
ਸਾਵੇਂ ਕਰਦੀ
ਲਓ ਵੀ
ਉਹ
ਕੋਈ ਐ ਨਹੀਂ।
5000 ਦਾ 4500 ਦਾ ਸੌਦਾ ਹੋਇਆ।
ਨਵੇਂ ਬੰਦੇ ਕੋਈ ਨੀ।
ਲਓ ਵੀ ਆਹ ਬਾਈ ਨੇ ਪੱਠ 4500 ਰੁਪਏ ਦੀ ਮੁੱਕੀ ਸੀ, ਪਹਿਲਾਂ ਤਾਂ ਲਿਖਾਈ ਆਪੋ ਆਪਣੀ ਕੀਤੀ ਸੀ ਤੇ ਹੁਣ ਬਾਈ ਨੇ ਕਰਾਉਣੀ ਹੈ ਲਿਖਾਈ। ਹਰੀਕੇ ਕਲਾਂ ਬਾਈ ਪਿੰਡ ਆਪਣਾ? ਠੀਕ ਹੈ ਬਾਈ।
ਗੱਲ ਨਾ।
ਲਓ ਬਾਈ, ਸੰਭਾਲ ਲਓ ਭਰਾਵੋ ਇਹਨੂੰ, ਬੱਚੇ ਨੂੰ, ਬਹੁਤ ਵਧੀਆ ਪੱਠ ਬਣੂਗੀ ਤੇ ਗੋਪੀ ਬਰਗਾੜੀ ਵਾਲੇ ਨੇ ਵੇਚੀ ਆ ਇਹ। ਕਰਾ ਲਓ ਬਾਈ ਲਿਖਾਈ। ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਇੱਥੇ ਮੰਡੀ ਤੇ ਪਹੁੰਚਣ ਦੇ ਲਈ। ਠੀਕ ਹੈ ਜੀ ਬਾਈ।
ਚੱਕ ਕੇ ਲੈ ਯਾਰ, ਗੱਲ ਹਟਾ ਲੈ, ਰੱਸੇ ਨੀ ਨਾ ਪਵਾਏ।